ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਅੱਜ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਹਲਕਾ ਮਜੀਠਾ ਦੇ ਪਿੰਡ ਵਾਲੇ ਚਵਿੰਡਾ ਦੇਵੀ ਦੇ ਜਿਹੜੇ ਪੰਚਾਇਤ ਆ ਜੀ ਸਮੁੱਚੀ, ਇਹਨਾਂ ਨੇ ਕੋਈ ਵਿਤਕਰਾ ਨਹੀਂ ਰੱਖਿਆ ਪਿੰਡ ਦਾ।
ਆਉਣ ਤੋਂ ਥੋੜੀ
ਇਹਨਾਂ ਨੇ ਨਸ਼ੇ ਦੇ ਵਿਰੁੱਧ ਆਪਣੀ ਮੁਹਿੰਮ ਚਾਲੂ ਕੀਤੀ ਹੈ ਜੀ ਅੱਜ। ਤੇ ਮੈਂ ਇਹਨਾਂ ਬਾਰੇ ਸਾਰਿਆਂ ਵਰਗੇ ਜੋ ਵੀ ਮੇਰੇ ਕੋਲ ਲਫ਼ਜ਼ ਨਹੀਂ ਬਿਆਨ ਹੋ ਰਹੇ। ਵੇਖੋ, ਅੱਜ ਮੈਂ ਤੁਹਾਨੂੰ ਦੱਸਦਾ, ਇੱਕ ਤੇ ਸਾਡੇ ਹਸਪੀਟਲ ਦੇ ਵਿੱਚ ਜਿਹੜੀਆਂ ਗੋਲੀਆਂ ਜੀ ਅੱਜ ਤੋਂ ਕਾਫੀ ਲੰਮੇ ਸਮੇਂ ਤੋਂ ਮਿਲਦੀਆਂ ਜੀ, ਉਹ ਅੰਦਰੋਂ ਲੈਂਦੇ ਬੰਦੇ- ਬੱਚੇ ਤੇ ਬਾਹਰ ਆਣ ਕੇ ਵੇਚ ਕੇ ਤੇ ਮੋਟਾ ਨਸ਼ਾ ਕਰਦੇ ਆ ਜੀ। ਤੋ ਵੀ ਅਸੀਂ ਬੇਨਤੀ ਕਰਦੇ ਆ ਸਰਕਾਰ ਦੇ ਅੱਗੇ ਵੀ, ਵੇਖੋ ਜੀ, ਸਰਕਾਰ ਨੂੰ ਇਹ ਚਾਹੀਦਾ ਵੀ ਉਹ ਜਿਹੜੀਆਂ ਨਸ਼ੇ ਵਾਲੀਆਂ ਗੋਲੀਆਂ ਉਹ ਬੰਦ ਚਾਹੀਦੀਆਂ ਜੀ। ਉੱਥੇ ਦੁਬਾਰਾ ਭੰਨ ਦਿੰਦੇ ਨੇ ਅਮਲੀ ਉੱਥੇ ਕੋਈ। ਵੇਖੋ ਜੀ, ਅਜੇ ਤੱਕ ਬੈੱਡ ਨਹੀਂ ਆਈ, ਠੀਕ ਹੈ ਜੀ, ਬੈੱਡ ਵੀ ਚਾਹੀਦੇ ਸਾਨੂੰ। ਪੰਚਾਇਤ ਵਾਲੇ ਕਾਫੀ ਜ਼ੋਰ ਲਾਉਂਦੇ ਆ ਜੀ, ਪਿੰਡ ਵਾਸਤੇ ਬੜਾ ਵਿਕਾਸ ਕਰਦੇ ਆ। ਵੇਖੋ, ਸਾਨੂੰ ਪਤਾ ਵੀ ਪੰਚਾਇਤ ਜਿਹੜੇ ਪਿੰਡ ਦੀ ਕੰਮ ਕਰਦੀ, ਅਸੀਂ ਉਹਦੀ ਸ਼ਲਾਘਾ ਕਰਦੇ ਆ ਜੀ। ਚਵਿੰਡਾ ਦੇਵੀ ਦੇ ਕੰਮ ਪੰਚਾਇਤ ਕਰਨ ਰਹੀ ਹੈ ਜੀ। ਅੱਜ ਇਹਨਾਂ ਨੇ ਨਸ਼ੇ ਦੇ ਵਿਰੁੱਧ ਮੁਹਿੰਮ ਕੱਢੀ ਆ, ਅਸੀਂ ਵੀ ਇਹਨਾਂ ਦਾ ਸਹਿਯੋਗ ਕਰਦੇ ਜੀ ਪਿੰਡ ਵਾਲੇ। ਤੇ ਪਹਿਲੇ ਨੰਬਰ ਤੇ ਨਸ਼ਾ ਜਿਹੜਾ ਗੋਲੀਆਂ ਬੰਦ ਹੋਣੀਆਂ ਚਾਹੀਦੀਆਂ ਜਿੱਥੇ ਜਿੱਥੇ ਹਸਪੀਟਲ ਦੇ ਵਿੱਚ ਹੈ ਜੀ। ਠੀਕ ਹੈ ਜੀ, ਉਹ ਨਸ਼ਾ ਛਡਾਊ ਜਿਹੜੀਆਂ ਉਹ ਤੇ ਦਿੰਦੇ ਜੀ, ਦੋ ਚਾਰ ਤੇ ਹੋਰ ਵੱਧ ਦੇ ਦਿੰਦੇ ਆ, ਤੋਂ ਬਾਹਰ ਆਣ ਕੇ ਬੱਚਾ ਜਿਹੜਾ ਉਹ ਵੇਚ ਕੇ ਤੇ ਮੁੜ ਕੇ ਨਸ਼ਾ ਮੋਟਾ ਕਰਦਾ ਜੀ।
ਉਹ ਨਸ਼ਾ ਛੁਡਾਊ ਗੋਲੀਆਂ ਹੁੰਦੀਆਂ।
ਤੇ ਚਵਿੰਡੇ ਦੇ ਵਿੱਚ ਅੱਤ ਦਾ ਨਸ਼ਾ ਜੀ, ਹਲਕਾ ਮਜੀਠਾ ਪੂਰਾ ਨਸ਼ੇ ਨਾਲ ਭਰਿਆ ਜੀ। ਮੈਂ ਬੇਨਤੀ ਆਪਣੇ ਵੱਲੋਂ ਕਰਦਾ ਵੀ ਪੁਲਿਸ ਪ੍ਰਸ਼ਾਸਨ ਵਾਲੀ ਵੀ ਵੀ ਪੁਲਿਸ ਨੂੰ ਚਾਹੀਦਾ ਜੀ ਹਰ ਇੱਕ ਥਾਂ ਤੇ। ਵੇਖੋ ਜੀ, ਕੁਝ ਅਸੀਂ ਪਿੰਡ ਵਾਲੇ ਪੰਚਾਇਤ ਵਾਲੇ ਜਿਹੜੇ ਅਸੀਂ ਸਹਿਯੋਗ ਕਰਾਂਗੇ, ਜਿੱਥੇ ਕੋਈ ਬੱਚਾ ਦਾਖਲ ਹੋਣ ਵਾਲਾ ਉੱਥੇ ਦਾਖਲ ਕਰਵਾਵਾਂਗੇ। ਪੰਚਾਇਤ ਗਾੜੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਜੀ। ਬਾਕੀ ਇਹ ਨਹੀਂ ਮੈਂ ਕਹਿ ਕੇ ਮੈਂ ਸਾਰੇ ਹਲਕੇ ਮਜੀਠੇ ਦਾ ਜਿੰਨੇ ਵੀ ਆ ਪੰਚਾਇਤ ਵਾਲੇ ਇਹਨਾਂ ਦਾ ਧੰਨਵਾਦ ਕਰਦਾ। ਧੰਨਵਾਦ ਜੀ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਭੁਪਿੰਦਰ ਸਿੰਘ।
ਭੁਪਿੰਦਰ ਸਿੰਘ ਜੀ, ਅੱਜ ਕੀ ਇੱਥੇ ਕੱਢਿਆ ਗਿਆ?
ਅੱਜ ਅਸੀਂ ਜੀ ਪਿੰਡ ਦੇ ਵਿੱਚ ਨਸ਼ਾ ਵਿਰੋਧੀ ਰੈਲੀ ਕੱਢ ਰਹੇ ਹਾਂ। ਸਾਡੇ ਚਵਿੰਡਾ ਦੇਵੀ ਪਿੰਡ ਦੇ ਵਿੱਚ ਸਮੂਹ ਗ੍ਰਾਮ ਪੰਚਾਇਤ ਚਵਿੰਡਾ ਦੇਵੀ ਸਾਡੇ ਅੱਜ ਸਾਡੇ ਨਾਲ ਆ ਤੇ ਅਸੀਂ ਨਸ਼ੇ ਦੇ ਵਿਰੁੱਧ ਮਾਰਚ ਕੱਢ ਰਹੇ ਹਾਂ।
ਕਿਹੜਾ ਪਿੰਡ ਹੈ? ਅੱਛਾ ਜੀ, ਕੀ ਕੀ ਕਹਿਣਾ ਚਾਹੁੰਦੇ ਲੋਕਾਂ ਨੂੰ, ਕੀ ਕਹਿਣਾ ਚਾਹੁੰਦੇ ਨਸ਼ੇ ਦੇ ਵਿਰੁੱਧ ਮਾਰਚ ਕੱਢ ਰਹੇ ਹੋ?
ਅਸੀਂ ਲੋਕਾਂ ਨੂੰ ਇਹੋ ਕਹਿਣਾ ਚਾਹੁੰਦੇ ਪੰਚਾਇਤ ਵੱਲੋਂ ਵੀ ਸਾਡਾ ਸਾਥ ਸਾਥ ਦਿਓ ਪੰਚਾਇਤ ਦਾ, ਤਾਂ ਕਿ ਅਸੀਂ ਪਿੰਡ ਦੇ ਵਿੱਚੋਂ ਜਿਹੜਾ ਨਸ਼ੇ ਦਾ ਕੋਹੜ ਆ ਉਹਨੂੰ ਖਤਮ ਕਰ ਸਕੀਏ। ਜਦ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਪੁਲਿਸ ਪੁਲਿਸ ਮੁਲਾਜ਼ਮ ਸਾਡੇ ਨਾਲ ਪੂਰਾ ਸਾਥ ਦੇ ਰਹੇ ਨੇ, ਪਰ ਇੱਕ ਸਾਡੇ ਪਿੰਡ ਦਾ ਰਹਿਣ ਵਾਲਾ ਸ਼ਖਸ ਜਿਹੜਾ ਜੀ ਉਹਦੇ ਦੇ ਇਲਜ਼ਾਮ ਲੱਗਦੇ ਨੇ, ਉਹ ਕਦੀ ਆਂਦਾ ਤੁਸੀਂ ਮੰਦਿਰ ਆਓ, ਗੁਰਦੁਆਰੇ ਆਓ, ਸਹੁੰਆਂ ਖਾਓ, ਤਾਂ ਉਹਨਾਂ ਦਾ ਚੌਂਕੀ ਕੀ ਲੈਣ ਗਏ ਜੀ, ਕਿਉਂ ਦਰਖਾਸਤਾਂ ਦਿੰਦੇ ਜੇ, ਤੁਹਾਡੀਆਂ ਲੱਤਾਂ ਭਾਰ ਨਹੀਂ ਝੱਲਦੀਆਂ, ਆਜੋ ਤੁਸੀਂ ਵੇਖ ਲਓ ਜਿੱਥੇ ਵੇਖਣਾ। ਦੱਸੋ, ਜੇ ਅਸੀਂ ਨਸ਼ੇ ਨੂੰ ਰੋਕਦੇ ਆ, ਜੇ ਤੂੰ ਨਹੀਂ ਵੇਚਦਾ ਫਿਰ ਤੈਨੂੰ ਗੁੱਸਾ ਕਾਹਦਾ ਆ? ਜੇ ਤੂੰ ਮਾਂ ਨਾ ਆਪਣੇ ਘਰ ਪਾਓ, ਪ੍ਰਸ਼ਾਸਨ ਤੈਨੂੰ ਕੁਝ ਨਹੀਂ ਕਹੇਗਾ। ਜੇ ਤੂੰ ਵੇਚਦਾ ਤੇ ਡਰਦਾ ਫੇਰ ਹੀ ਆ।
ਇਸ ਵਾਸਤੇ ਪ- ਪੁਲਿਸ ਪ੍ਰਸ਼ਾਸਨ ਦੇ ਉੱਚ ਅਫਸਰਾਂ ਨੂੰ ਜਾਂ ਸਰਕਾਰ ਦੇ ਅਫਸਰਾਂ ਨੂੰ ਦੱਸਿਆ ਗਿਆ?
ਅਸੀਂ ਦੱਸ ਕੇ ਆਏ ਆ ਜੀ ਅੱਜ ਤੋਂ ਇੱਕ ਮਹੀਨਾ। ਮੰਗ ਇਹੋ ਕਰਦੇ ਵੀ ਸਾਡੇ ਪਿੰਡ ਦੇ ਵਿੱਚੋਂ ਨਸ਼ਾ ਖਤਮ ਕੀਤਾ ਜਾਵੇ ਤੇ ਜੋ ਜੋ ਵੀ ਵੇਚਦਾ, ਜਿਹੜਾ ਵੇਚਦਾ, ਇਹਨੇ ਕਿਸੇ ਦਾ ਲਿਹਾਜ਼ ਨਾ ਕਰੋ, ਠੀਕ ਆ ਨਾ? ਅਸੀਂ ਪੰਚਾਇਤ ਵੱਲੋਂ ਅਸੀਂ ਇਹ ਮਤਾ ਪਾਇਆ ਹੋਇਆ ਵੀ ਕੋਈ ਫੜਿਆ ਜਾਂਦਾ ਨਸ਼ਾ ਵੇਚਣ ਵਾਲਾ, ਉਹਦੀ ਜ਼ਮਾਨਤ ਕਰਾਉਣ ਸਾਡੇ ਪਿੰਡ ਦਾ ਕੋਈ ਮੈਂਬਰ, ਕੋਈ ਨੰਬਰਦਾਰ, ਸਰਪੰਚ ਤੱਕ ਕੋਈ ਨਹੀਂ ਜਾਏਗਾ ਉਹਦੇ ਮਗਰ।
ਆਈਡੀਆ ਚੇਂਜ ਕਰ, ਆਈਡੀਆ ਕੀ ਨਾਮ ਹੈ ਤੁਹਾਡਾ?
ਨਾਮ ਸੁਖਜੀਤ ਸਿੰਘ।
ਤੁਸੀਂ ਅੱਜ ਜਿਹੜਾ ਪ੍ਰੋਗਰਾਮ ਹੈ, ਕੀ ਪ੍ਰੋਗਰਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਪ੍ਰੋਗਰਾਮ ਤੇ ਤੁਹਾਨੂੰ ਦੱਸ ਹੀ ਦਿੱਤਾ ਸਭ ਨੇ ਕਿ ਇੱਕ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ, ਇਹ ਇਹਨਾਂ ਨੇ ਚਾਲੂ ਕੀਤੀ ਹੈ ਤੇ ਇਹਦਾ ਸਾਥ ਦੇਣਾ ਚਾਹੀਦਾ ਜੀ। ਆਪਾਂ ਤਾਂ ਇਹੋ ਗੱਲ ਕਹਾਂਗੇ ਵੀ ਨਾ- ਸਾਥ ਦਿਓ, ਨਸ਼ਾ ਖਤਮ ਕਰੋ। ਨਸ਼ਾ ਖਤਮ ਕਰਨ ਦਾ ਵੀ ਕੋਈ ਤਰੀਕਾ ਹੋਣਾ ਚਾਹੀਦਾ ਹਨਾ, ਕਿ ਪੁਲਿਸ ਨੂੰ ਵੀ ਕੋਈ ਧਮਕੀਆਂ ਦੇਈ ਜਾਵੇ ਜਾਂ ਕੋਈ ਪਿੰਡ ਦੀ ਪੰਚਾਇਤ ਨੂੰ ਧਮਕੀਆਂ ਦੇਈ ਜਾਵੇ, ਇਦਾਂ ਤੇ ਹੋ ਨਹੀਂ ਸਕਦਾ ਹੱਲ ਨਾ। ਇਸ ਕਰਕੇ ਪ੍ਰਸ਼- ਪੂਰੀ ਪ੍ਰਸ਼ਾਸਨ ਨੂੰ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਦਾ ਸਾਥ ਦਿੱਤਾ ਜਾਵੇ ਤਾਂ ਕਿ ਇਸ ਨਸ਼ੇ ਨੂੰ ਇੱਥੋਂ ਖਤਮ ਕੀਤਾ ਜਾਵੇ।
ਤੁਹਾਨੂੰ ਲੱਗਦਾ ਕਿ ਨ- ਬਹੁਤ ਨਸ਼ਾ ਹੈ?
ਬਹੁਤ ਨਸ਼ਾ ਜੀ। ਮੈਂ ਗਰਾਊਂਡ, ਸਕੂਲ ਦੀ ਗਰਾਊਂਡ ਦੇ ਵਿੱਚ ਦਸ ਤੋਂ ਵੀਹ ਪੰਜਾਹ ਬੱਚੇ ਲੈ ਕੇ ਜਾਂਦਾ ਖੇਡਣ ਵਾਸਤੇ। ਮੈਂ ਉੱਥੇ ਮੈਨੂੰ ਉੱਥੇ ਕਈ ਬੱਚੇ ਜਿਹੜੇ ਬੈਠੇ ਆ, ਦੂਜੇ ਬੱਚਿਆਂ ਨੂੰ ਵੀ ਖਰਾਬ ਕਰਦੇ ਆ ਕੇ ਨਸ਼ਾ ਕਰਦੇ ਆ, ਸ਼ਰਾਬ ਪੀਂਦੇ ਆ, ਹੋਰ ਨਸ਼ੇ ਬਹੁਤ ਨੇ ਉੱਥੇ ਜਿਹੜੇ ਗਰਾਊਂਡਾਂ ਦੇ ਵਿੱਚ, ਗਰਾਊਂਡਾਂ ਤੱਕ ਪਹੁੰਚ ਗਏ ਆ, ਜਿਹਨਾਂ ਨੂੰ ਅਸੀਂ ਡੱਕ ਨਹੀਂ ਸਕਦੇ। ਜੇ ਅਸੀਂ ਕਿਸੇ ਨੂੰ ਡੱਕਦੇ ਤਾਂ ਗਾੜੀਆਂ ਲੋਕੀ ਲੜਦੇ ਆ, ਗਲ ਪੈਂਦੇ ਆ।
ਤੇ ਗਰਾਊਂਡ ਸੰਬੰਧੀ ਕਦੀ ਪੁਲਿਸ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਜੀ?
ਬਹੁਤ ਵਾਰ ਜੀ, ਪੁਲਿਸ ਪ੍ਰਸ਼ਾਸਨ ਨੂੰ ਪਤਾ ਹੀ ਹੈ ਜੀ, ਸਭ ਕੁਛ ਹੁੰਦਾ ਗਰਾਊਂਡ ਦੇ ਵਿੱਚ, ਪਰ ਪੁਲਿਸ ਪ੍ਰਸ਼ਾਸਨ ਆਪਣਾ ਜ਼ੋਰ ਲਾਉਣ ਡਈ ਆ, ਜਾਂਦੀ ਆ, ਗੇੜਾ ਮਾਰਦੀ ਆ, ਪਰ ਜਿਹੜਾ ਬੰਦਾ ਚੋਰ ਆ ਉਹ ਤੇ ਆਪਣੇ ਤਰੀਕੇ ਨਾਲ ਆਪਣਾ ਕੰਮ ਕਰਕੇ ਨਿਕਲ ਜਾਂਦਾ ਨਾ।
ਕੀ- ਕੀ ਕਾਰਵਾਈ ਕੀਤੀ ਗਈ ਪੁਲਿਸ ਵੱਲੋਂ?
ਠੀਕ ਹੈ।
ਹਰਪਾਲ ਸਿੰਘ ਆ ਜੀ, ਪਿੰਡ ਚਵਿੰਡਾ ਦੇਵੀ ਤੋਂ ਨੰਬਰਦਾਰ ਆ।
ਕੀ ਕਹਿਣਾ ਚਾਹੁੰਦੇ ਅੱਜ ਜਿਹੜਾ ਰੋਸ ਮਾਰਚ ਕੱਢਿਆ?
ਇਹ ਜਿਹੜਾ ਰੋਸ ਮਾਰਚ ਆ ਜੀ, ਇਹ ਨਸ਼ੇ ਦੇ ਵਿਰੁੱਧ ਆ। ਅਸੀਂ ਸਾਰੇ ਹੀ ਪੰਚਾਇਤ ਵੱਲੋਂ, ਪਿੰਡ ਵਾਲੇ ਸਾਰੇ ਰਲ ਮਿਲ ਕੇ ਇਹੋ ਹੀ ਚਾਹੁੰਦੇ ਵੀ ਸਾਡੇ ਪਿੰਡੋਂ ਇਹ ਕੋਹੜ ਜਿਹੜਾ ਖਤਮ ਕੀਤਾ ਜਾਵੇ। ਜੋ ਜਿਨ੍ਹਾਂ ਘਰਾਂ ਦੇ ਗਰੀਬ ਬੱਚੇ ਜਿਹੜੇ ਮਾਰੇ ਗਏ ਆ, ਉਹਨਾਂ ਮਾਂ ਪਿਓ ਪਿਓ ਨੂੰ ਪੁੱਛੋ ਕੀ ਬਣ ਰਿਹਾ ਉਹਨਾਂ ਨਾਲ। ਉਹਦੇ ਇੱਕ ਇਹੋ ਜਿਹੇ ਬੰਦੇ ਜਿਹੜੇ ਵਿਚਾਰੇ ਰੋਟੀਆਂ ਤੋਂ ਆਤਰ ਬੈਠੇ ਆ, ਇਹ ਨਸ਼ੇ ਦੇ ਸੌਦਾਗਰ ਵਾ, ਆਪਣੀਆਂ ਕੋਠੀਆਂ ਕਬ- ਕਬਜ਼ੇ ਕਰਦੇ ਆ। ਅਸੀਂ ਤੇ ਇਹੋ ਬੇਨਤੀ ਕਰਦੇ ਪ੍ਰਸ਼ਾਸਨ ਅਗਾੜੀ ਵੀ ਵੱਧ ਚੜ੍ਹ ਕੇ ਸਾਡਾ ਸਾਥ ਦਿੱਤਾ ਜਾਵੇ, ਸਾਡੇ ਪਿੰਡ ਤੋਂ ਜਿਹੜੀ ਜਵਾਨੀ ਬਚਾਈ ਜਾਵੇ। ਸਾਡੇ ਜਿਹੜੇ ਜਿਹਨੇ ਜਿਹੜੇ ਬੱਚੇ ਮਰ ਰਹੇ ਆ, ਉਹਨਾਂ ਘਰਾਂ ਦਾ ਦੀਵੇ ਬੁਝ ਰਹੇ ਆ। ਅਸੀਂ ਤੇ ਪ੍ਰਸ਼ਾਸਨ ਅਗਾੜੀ ਵੀ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਸਾਡਾ ਸਾਥ ਦੇ ਕੇ ਸਾਡੇ ਪਿੰਡੋਂ ਕੋਹੜ ਕੱਢਿਆ ਜਾਵੇ।
ਉਹ ਲਾਗੇ ਦੇ ਕੀ ਨਾਮ ਸਰ?
ਕੀ ਨਾਮ ਹੈ ਤੇਰਾ?
ਮੈਂ ਬਲਿੰਦਰ ਸ਼ਰਮਾ, ਪਿੰਡ ਚਵਿੰਡਾ ਦੇਵੀ। ਜੋ ਸਾਡੇ ਪੰਚਾਇਤ ਵਾਲਿਆਂ ਨੇ ਅਤੇ ਸਾਰੇ ਪਿੰਡ ਵਾਲਿਆਂ ਰਲ ਕੇ ਇੱਕ ਮੁੱਦਾ ਕੀਤਾ ਕਿ ਸਾਡੇ ਪਿੰਡ 'ਚ ਕੋਈ ਵੀ ਨਸ਼ਾ ਨਹੀਂ ਵੇਚਣ ਦਿੱਤਾ ਜਾਊਗਾ। ਵੇਖੋ, ਬਾਕੀ ਜਿਹੜੇ ਜਿਹੜਾ ਵੀ ਭਰਾ ਸਾਡਾ ਕੋਈ ਵੀ ਆ ਬੰਦਾ ਵਾ ਜਿਹੜਾ ਧਮਕੀਆਂ ਦੇ ਰਿਹਾ ਪੁਲਿਸ ਨੂੰ, ਅਸੀਂ ਸਾਰੀ ਪੰਚਾਇਤ, ਸਾਰਾ ਪਿੰਡ ਲਾਗੇ ਇਲਾਕੇ ਹੀ ਪੁਲਿਸ ਦੇ ਨਾਲ ਵਾ, ਜੋ ਵੀ ਜਿਨ੍ਹਾਂ ਦੇ ਪੁੱਤ ਮਰਦੇ ਆ ਪਤਾ ਉਹਨੂੰ ਆ। ਅਸੀਂ ਇੱਕ ਧੇਲੀ ਦਾ ਕੰਮ ਨਹੀਂ ਕਰਦੇ, ਠੀਕ ਆ? ਜਿਹੜਾ ਬੰਦਾ ਸੱਚਾ ਉਹ ਫਿਰ ਸਾਹਮਣੇ ਪਿੰਡ 'ਚ ਬਹਿਵੇ, ਸਾਰੀ ਪੰਚਾਇਤ ਨਾਲ ਬਹੂਗੀ ਸਾਡਾ। ਕੋਈ- ਦੇਖੋ ਜੀ, ਅੱਜ ਸਾਡਾ ਇਹ ਮਕਸਦ ਵਾ ਕਿ ਅਸੀਂ ਸਾਰੇ ਇਕੱਠੇ ਹੋ ਕੇ ਇਹ ਕਹਿੰਦੇ ਕਿ ਜਿਹੜਾ ਵੀ ਸਾਡੇ ਪਿੰਡ ਬਾਹਰੋਂ ਕੋਈ ਨਸ਼ਾ ਵੇਚਦਾ ਫੜਿਆ ਗਿਆ, ਪੁਲਿਸ ਦੇ ਨਾਲ ਅਸੀਂ ਮੀਟਿੰਗ ਕੀਤੀ ਆ, ਸਾਰੀ ਗੱਲਬਾਤ ਹੋਈ ਆ।
ਅੱਜ ਮਕਸਦ ਕੀ ਸੀ?
ਅਸੀਂ ਪੁਲਿਸ ਪ੍ਰਸ਼ਾਸਨ ਦੇ ਨਾਲ ਵਾ, ਪੁਲਿਸ ਨੂੰ ਕੋਈ ਡਰਨ ਦੀ ਨਾਲ ਹੀ ਆ, ਸਾਰਾ ਪਿੰਡ ਨਾਲ ਵਾ। ਜਿਹੜਾ ਵੀ ਕੋਈ ਫੜਿਆ ਗਿਆ ਉਹਨੂੰ ਅਸੀਂ ਪਿੰਡ 'ਚ ਬੰਨਾਂਗੇ। ਸਾਰੀ ਪੰਚਾਇਤ ਨੇ ਇਹ ਐਲਾਨ ਕੀਤਾ ਵਾ। ਕੱਲ੍ਹ ਨੂੰ ਵੀ ਸਾਡੀ ਮੀਟਿੰਗ ਐਸਐਸਪੀ ਸਾਹਿਬ ਨਾਲ, ਸਾਰੇ ਸਾਡੇ ਪੰਚਾਇਤ ਦੇ ਬੰਦੇ ਜਾਣਗੇ। ਜਿਹੜੇ ਬੰਦੇ ਧਮਕੀਆਂ ਦਿੰਦੇ ਆ, ਮੈਂ ਇਹ ਕਹਿੰਦਾ ਕਿ ਜੇ ਮੈਂ ਚੋਰ ਨਹੀਂ ਆ ਤੇ ਮੈਨੂੰ ਡਰ ਕੋਈ ਨਹੀਂ।
ਜਿਨ੍ਹਾਂ ਨੇ ਪੁੱਤ ਮਾਰਦੇ ਪਤਾ ਤੇ ਉਹਨੂੰ ਆ, ਆਪਾਂ ਨੇ ਦੋ ਨੰਬਰ ਦੇ ਪੈਸੇ ਕਮਾਈ ਜਾਂਦੇ, ਨਾ ਕੰਮ ਨਾ ਕਾਰ ਸਾਡਾ ਕੋਈ।
ਪਿੰਡ ਬੜਾ ਇਤਿਹਾਸਕ ਹੈ।
ਵੇਖੋ ਜੀ, ਇੱਥੇ ਮਾਤਾ ਰਾਣੀ ਦਾ ਮੰਦਿਰ ਵੀ ਆ, ਬਾਬਾ ਸਾਹਿਬ ਵੀ ਨਾਗੇ ਨਗਰੀ ਵਸਦੀ ਆ ਜੀ। ਇਹਦੇ ਸ਼ਰਮ ਚਾਹੀਦੀ ਆ ਲੋਕਾਂ ਨੂੰ ਕਿ ਕਾਰੋਬਾਰ ਕਰੋ, ਝੂਠ ਮਾਰੀ ਜਾਣਾ। ਜੇ ਆਪਾਂ ਇੰਨੇ ਸੱਚੇ ਆ ਤੇ ਪਿੰਡ 'ਚ ਸਾਰੇ ਪਿੰਡ ਇਕੱਠੇ ਕਰਦੇ ਆ, ਬਹੁਤ ਹੀ ਗਈ ਸੱਚੇ ਆ। ਤੇ ਅਸੀਂ ਕਦੀ ਕਿਸੇ ਨੂੰ ਧਮਕੀ ਦਿੰਦੇ, ਕਦੀ ਕਿਸੇ ਨੂੰ ਧਮਕੀ ਦਿੰਦੇ ਆ।
ਨਸ਼ੇ ਦੇ ਖਿਲਾਫ ਪੰਚਾਇਤ ਇਕੱਠੀ ਹੋਈ ਹੈ, ਉਹਨਾਂ ਨੇ ਰੋਸ ਮਾਰਚ ਵੀ ਕੱਢਿਆ ਚਵਿੰਡਾ ਦੇਵੀ ਦੇ ਵਿੱਚ। ਕੀ ਕਹਿਣਾ ਚਾਹੁੰਦੇ ਹੋ? ਉਹਨਾਂ ਨੇ ਕੁਝ ਇਹ ਵੀ ਕਿਹਾ ਕਿ ਸਾਨੂੰ ਜੇ ਆਪਾਂ ਕੋਈ ਵੀ ਸਾਡੇ ਕੋਲ ਆਏਗਾ ਪਰ- ਅਹ ਛੁਡਾਉਣ ਵਾਸਤੇ, ਪੁਲਿਸ ਉਹ ਤੇ ਕੋਈ ਕਾਰਵਾਈ ਨਾ ਕਰੇ। ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਪੰਚਾਇਤਾਂ ਦਾ ਬਹੁਤ ਹੀ ਵਧੀਆ ਉਪਰਾਲਾ ਵਾ। ਇਹ ਜਿਹੜਾ ਪੰਜਾਬ ਸਰਕਾਰ ਦਾ ਸਾਥ ਦੇ ਰਹੇ ਆ, ਪੰਜਾਬ ਸਰਕਾਰ ਵੱਲੋਂ ਵੀ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਵਿੱਢੀ ਗਈ ਹੈ, ਜਿਹਦੇ ਅਧੀਨ ਵੱਧ ਤੋਂ ਵੱਧ ਨਸ਼ਾ ਸਮਗਲਰਾਂ ਨੂੰ ਕਾਬੂ ਕਰਕੇ ਉਹਨਾਂ ਤੋਂ ਰਿਕਵਰੀ ਕੀਤੀ ਗਈ ਹੈ। ਹੁਣ ਤੱਕ
ਸਰ, ਕਿੰਨਾ ਕੁ ਨਸ਼ਾ ਕਹਿੰਦੇ ਕਾਫੀ ਸੀਗਾ ਜਿਹੜਾ ਹੁਣ ਥੋੜੀ ਬੜੀ ਠੱਲ ਵੀ ਪਈ ਹੈ?
ਹੁਣ ਤੱਕ ਤਾਂ ਕਾਫੀ ਆਪਾਂ ਮੁਕੱਦਮੇ ਦਰਜ ਕਰ ਚੁੱਕੇ ਹਾਂ ਤੇ ਜਿਹਦੇ ਮੁਤਾਬਕ ਕਾਫੀ ਕੰਟਰੋਲ ਹੋ ਚੁੱਕਾ ਜੀ। ਆਉਣ ਵਾਲੇ ਕੁਝ ਦਿਨਾਂ ਤੱਕ ਮੁਕੰਮਲ ਨਸ਼ਾ ਬੰਦ ਕੀਤਾ ਜਾਏਗਾ।
ਚੱਲ ਚੱਲ ਕਰ ਦੂੰ।
ਮੁਕੰਮਲ ਨਸ਼ਾ ਬੰਦ ਕੀਤਾ ਜਾਏਗਾ, ਜਿਸ ਆਪਾਂ ਪੂਰਾ ਵਿਸ਼ਵਾਸ ਦਿਵਾਉਂਦੇ ਹਾਂ ਵੀ ਜੋ ਵੀ ਸਾਡੀਆਂ ਪੰਚਾਇਤਾਂ, ਸਾਡਾ ਜਿੰਨੇ ਵੀ ਪਿੰਡ ਨੇ, ਚੌਂਕੀ ਦੇ ਪੰਦਰਾਂ ਪਿੰਡ ਨੇ, ਵੱਧ ਤੋਂ ਵੱਧ ਸਹਿਯੋਗ ਦੇ ਰਹੀਆਂ ਵਾ ਤੇ ਹਰ ਪੱਖੋਂ ਸਾਡੇ ਨਾਲ ਖੜੀਆਂ।
ਸਰ, ਇਹਨਾਂ ਦੇ ਵਿੱਚ ਕਈਆਂ ਨੇ ਕਿਹਾ ਕਿ ਜੀ ਕੋਈ ਇੱਥੇ ਅਹ, ਹੈਗੇ ਬੰਦੇ ਜਿਹੜੇ ਨਸ਼ਾ ਵੇਚਦੇ ਵੀ ਆ ਤੇ ਸਾਨੂੰ ਆਪਾਂ ਜੇ ਕੁਝ ਰੋਕਦੇ ਆ ਤੇ ਸਾਨੂੰ ਧਮਕੀਆਂ ਵੀ ਲਾਉਂਦੇ ਆ, ਮਾਂ ਗੋਲੀਆਂ ਮਾਰਨ ਦੀਆਂ ਵੀ ਦਿੰਦੇ ਆ। ਕਿ ਇਹੋ ਜਿਹੀ ਕੋਈ ਸ਼ਿਕਾਇਤਾਂ ਤੁਹਾਡੇ ਕੋਲ ਆਈਆਂ?
ਵੇਖੋ ਜੀ, ਮੇਰੇ ਕੋਲ ਇੱਕ ਸ਼ਿਕਾਇਤ ਆਈ ਸੀ ਇਸ ਮਸਲੇ 'ਚ, ਉਹ ਮੁੜ ਕੇ ਨਾ ਇੱਥੇ ਬਹਿ ਕੇ ਲਿਖਤੀ ਮਾਫੀ ਮੰਗੀ ਸੀ।
ਤੇ ਫਿਰ ਜੇ ਇਸ ਤਰ੍ਹਾਂ ਦੀ ਅੱਗੇ ਕੋਈ ਇਸ ਗੱਲ ਹੁੰਦੀ ਹੈ, ਜਿਵੇਂ ਹੁਣ ਕਾਫੀ ਵਧੀਆ ਕਦਮ ਅਹ, ਪੁਲਿਸ ਪ੍ਰਸ਼ਾ- ਪ੍ਰਸ਼ਾਸਨ ਵੀ ਚੁੱਕਣ ਡਿਆ, ਪੰਚਾਇਤ ਵੀ ਨਾਲ ਹੈ ਪੁਲਿਸ ਪ੍ਰਸ਼ਾਸਨ ਦੇ, ਤੇ ਇਹੋ ਜਿਹੀ ਕੋਈ ਗੱਲ ਹੁੰਦੀ ਹੈ ਤੇ ਫਿਰ ਕੀ ਐਕਸ਼ਨ ਹੁੰਦਾ ਹੈ?
ਉਹਦੀ ਜੋ ਵੀ ਕਾਨੂੰਨੀ ਕਾਰਵਾਈ ਅਮਲ ਕੀਤੀ ਜਾਏਗੀ। ਕੋਈ ਬੰਦ
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਨਸ਼ਿਆਂ ਦੇ ਸੌਦਾਗਰਾਂ ਨੂੰ, ਨਸ਼ੇ ਵਿਕਰੇਤਾ ਨੂੰ ਕੀ ਕਹਿਣਾ ਚਾਹੁੰਦੇ ਹੋ
ਮੈਂ ਤੇ ਇੱਕ ਇਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਵੀ ਜਾਂ ਤੇ ਮਾੜੇ ਕੰਮ ਛੱਡ ਜਾਓ ਜਾਂ ਪੰਜਾਬ ਛੱਡ ਜਾਓ। ਦੋ ਹੀ ਸ਼ਬਦ ਹੈ।
ਤੁਸੀਂ?
India Crime News, जुल्म के खिलाफ जंग। आप देख रहे हैं India Crime News.